ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ, ਪਹਿਲਾਂ ਵੀ ਮੈਂ ਇਹ ਵੀਡੀਓ ਸ਼ੇਅਰ ਕੀਤੀ ਸੀ, ਤੇ ਇੱਕ ਵਾਰ ਫਿਰ ਤੋਂ ਜਿਹੜਾ ਸਭ ਤੋਂ ਜ਼ਿਆਦਾ ਆਪਣਾ ਅਸਰਦਾਰ ਨੁਸਖਾ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂਗੇ, ਕਿਉਂਕਿ ਹੁਣ ਵਿੰਟਰ ਸਟਾਰਟ ਹੋ ਗਈਆਂ ਹਨਾ, ਤੇ ਆਪਣੀ ਸਕਿਨ ਹੈ ਜਿਹੜੀ ਰੁੱਖੀ ਹੋਣੀ ਸ਼ੁਰੂ ਹੋ ਗਈ। ਤੇ ਬਈ ਰੁੱਖੀ ਸਕਿਨ ਦੇ ਨਾਲ ਨਾ ਜੂੜੀਆਂ ਬਹੁਤ ਪੈਂਦੀਆਂ ਨੇ ਆਪਣੇ ਫੇਸ ਦੇ ਉੱਤੇ। ਜਿਵੇਂ ਜਿਵੇਂ ਆਪਣੀ ਸਕਿਨ ਰੁੱਖੀ ਰਹਿੰਦੀ ਹੈ ਹਨਾ, ਤੇ ਜੂੜੀਆਂ ਜ਼ਿਆਦਾ ਪੈਂਦੀਆਂ ਨੇ। ਜਿੰਨਾ ਆਪਾਂ ਸਕਿਨ ਨੂੰ ਆਪਣੀ ਨੂੰ ਹਨਾ ਮੁਲਾਇਮ ਰੱਖਾਂਗੇ, ਮੋਇਸਚਰਾਈਜ਼ ਕਰਕੇ ਰੱਖਾਂਗੇ, ਤਾਂ ਜੂੜੀਆਂ ਬਹੁਤ ਘੱਟ ਪੈਂਦੀਆਂ ਨੇ ਜੇ ਆਪਾਂ ਮੋਇਸਚਰਾਈਜ਼ ਕਰਕੇ ਰੱਖਦੇ ਹਾਂ ਆਪਣੇ ਚਿਹਰੇ ਨੂੰ ਹਨਾ ਜੀ। ਤੇ ਅੱਜ ਆਪਾਂ ਸਭ ਤੋਂ ਜ਼ਿਆਦਾ ਜਿਹੜੀ ਮੈਂ ਹੋਮ ਰੈਮਡੀ ਯੂਜ਼ ਕਰਦੀ ਹਾਂ, ਅਪਲਾਈ ਕਰਦੀ ਹਾਂ ਆਪਣੇ ਫੇਸ ਤੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤੇ ਇਹਦੇ ਵਿੱਚ ਬਈ ਆਪਾਂ ਨੂੰ ਜਿਹੜੀ ਮੇਨ ਚੀਜ਼ ਆ ਉਹ ਦਹੀਂ ਚਾਹੀਦੀ ਹੈ, ਠੀਕ ਹੈ ਜੀ। ਤੇ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਣੀ ਵੀਡੀਓ ਨੂੰ ਆਪਾਂ ਸਟਾਰਟ ਕਰ ਦਿਆਂਗੇ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਜਿਹੜੀ ਹੋਮ ਰੈਮੇਡੀ ਆ ਉਹਨੂੰ ਤਿਆਰ ਕਰਨਾ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਦਹੀਂ ਚਾਹੀਦੀ ਹੈ ਬਈ, ਤੇ ਨਾਲ ਨਾਲ ਤੁਹਾਨੂੰ ਦੱਸਾਂਗੇ ਹੋਰ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ। ਤਿੰਨ ਚੀਜ਼ਾਂ ਦੇ ਮਿਸ਼ਰਣ ਨਾਲ ਆਪਾਂ ਜਿਹੜਾ ਪੇਸਟ ਤਿਆਰ ਕਰਾਂਗੇ, ਜਿਹੜਾ ਆਪਾਂ ਫੇਸ ਤੇ ਮਸਾਜ ਕਰਨੀ ਹੈ ਜਿਹਦੀ। ਤੇ ਰਿਜ਼ਲਟ ਤੁਸੀਂ ਦੇਖੋਗੇ, ਹੁਣ ਵੀ ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ ਕਿੰਨੀ ਰੁੱਖੀ ਹੋਈ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਗਲੋ ਨਹੀਂ ਹੈਗਾ ਮੇਰੇ ਫੇਸ ਦੇ ਉੱਪਰ, ਇੰਨੀ ਰੁੱਖੀ ਤੇ ਬੇਜਾਨ ਜੀ ਸਕਿਨ ਹੋਈ ਹੋਈ ਅੱਜ ਮੇਰੀ। ਤੇ ਮੈਂ ਸੋਚਿਆ ਕਿ ਨਾਲ ਨਾਲ ਆਪਾਂ ਫੇਸ ਪੈਕ ਅਪਲਾਈ ਕਰਾਂਗੇ ਤੇ ਮਸਾਜ ਕਰਾਂਗੇ ਫੇਸ ਤੇ, ਤੇ ਨਾਲ ਨਾਲ ਆਪਾਂ ਵੀਡੀਓ ਵੀ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ, ਠੀਕ ਹੈ ਜੀ। ਚਲੋ ਆਪਾਂ ਪਹਿਲਾਂ ਬਣਾ ਲੈਂਦੇ ਆਪਣਾ ਪੈਕ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਆਪਾਂ ਨੇ ਐਡ ਕੀਤਾ ਇਹਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਲਈ ਹੈ ਬਈ ਦਹੀਂ। ਐਨੀ ਕੱਪ ਦਹੀਂ ਲਈ ਹੈ, ਕਮ ਸੇ ਕਮ 3-4 ਚਮਚ ਦਹੀਂ ਦੇ ਨੇ ਇਹ, ਕਿਉਂਕਿ ਇਹਦੇ ਵਿੱਚੋਂ ਆਪਾਂ ਜਿਹੜਾ ਥਿੱਕ ਜਿਹਾ ਪੇਸਟ ਨਿਕਲੂਗਾ ਆਪਾਂ ਉਹਨੂੰ ਫੇਸ ਤੇ ਅਪਲਾਈ ਕਰਨਾ ਹੈ, ਤੇ ਜਿਹੜਾ ਪਾਣੀ ਹੋਊਗਾ ਉਹਦੇ ਨਾਲ ਤੁਸੀਂ ਪਹਿਲਾਂ ਫੇਸ ਨੂੰ ਸਾਫ਼ ਕਰ ਸਕਦੇ ਹੋ। ਜੇ ਤੁਸੀਂ ਇਹਦੇ ਨਾਲ ਨਹੀਂ ਕਰਨਾ ਤਾਂ ਤੁਸੀਂ ਦੁੱਧ ਨਾਲ ਫੇਸ ਨੂੰ ਸਾਫ਼ ਕਰ ਸਕਦੇ ਹੋ ਜਾਂ ਆਪਣੇ ਕਿਸੇ ਵੀ ਫੇਸ ਵਾਸ਼ ਨਾਲ ਫੇਸ ਵਾਸ਼ ਕਰ ਸਕਦੇ ਹੋ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਨੂੰ ਚਾਹੀਦਾ ਬਈ ਟਮਾਟਰ, ਇੱਕ ਵਧੀਆ ਟਮਾਟਰ ਹੋਣਾ ਚਾਹੀਦਾ, ਲਾਲ ਟਮਾਟਰ, ਪੀਲਾ ਜਿਹਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਆਪਾਂ ਨੂੰ ਚਾਹੀਦਾ ਵੀਰੇ ਵਿਟਾਮਿਨ ਈ ਦਾ ਕੈਪਸੂਲ, ਠੀਕ ਹੈ। ਵਿਟਾਮਿਨ ਸੀ ਆਪਾਂ ਨੂੰ ਇਹਨਾਂ ਚੀਜ਼ਾਂ ਚੋਂ ਮਿਲੂਗਾ ਤੇ ਵਿਟਾਮਿਨ ਈ ਦਾ ਕੈਪਸੂਲ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ, ਤੇ ਦੋਨੋਂ ਵਿਟਾਮਿਨ ਨੇ ਜਿਹੜੇ ਆਪਣੀ ਸਕਿਨ ਨੂੰ ਮਿਲਣਗੇ, ਤਾਂ ਸਕਿਨ ਪਤਾ ਹੀ ਆਪਾਂ ਨੂੰ ਗਲੋ ਕਰੂਗੀ ਹੀ ਕਰੂਗੀ, ਹਨਾ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਦਹੀਂ ਹੈ ਉਹਦਾ ਨਾ ਥਿੱਕ ਜਿਹਾ ਪੇਸਟ ਕੱਢ ਲਾਂਗੇ। ਆਪਾਂ ਨੂੰ ਗਾੜਾ ਜਿਹਾ ਪੇਸਟ ਚਾਹੀਦਾ ਹੈਗਾ। ਦਹੀਂ ਨਾ ਹੁੰਦੀ ਹੈ ਬਈ ਕਈ ਵਾਰ ਪਤਲੀ ਹੁੰਦੀ ਹੈ ਆਪਣੀ ਜੰਮੀ ਹੋਈ ਹਨਾ, ਤਾਂ ਫਿਰ ਉਹ ਇੰਨਾ ਵਧੀਆ ਰਿਜ਼ਲਟ ਨਹੀਂ ਮਿਲਦਾ ਉਹਦਾ। ਇਹਦੇ ਵਿੱਚ ਆਪਾਂ ਪੇਸਟ ਪਾਵਾਂਗੇ ਬਣਾ ਕੇ।
ਇਸ ਤਰ੍ਹਾਂ ਆਪਾਂ ਨਿਚੋੜ ਲਿਆ ਦਹੀਂ ਨੂੰ ਚੰਗੀ ਤਰ੍ਹਾਂ। ਬਹੁਤ ਜ਼ਿਆਦਾ ਪਾਣੀ ਸੀਗਾ ਦਹੀਂ ਦੇ ਵਿੱਚ ਤੇ ਇਹਦਾ ਜਿਹੜਾ ਗਾੜਾ ਪੇਸਟ ਹੈ ਉਹਨੂੰ ਆਪਾਂ ਯੂਜ਼ ਕਰਾਂਗੇ। ਇੱਕ ਤੁਸੀਂ ਜਾਂ ਫਿਰ ਤੁਸੀਂ ਛੰਨਣੀ ਦੀ ਹੈਲਪ ਨਾਲ ਵੀ ਕੱਢ ਸਕਦੇ ਹੋ ਇਹਨੂੰ ਤੇ ਕਾਟਨ ਦੀ ਹੈਲਪ ਨਾਲ ਵੀ, ਠੀਕ ਹੈ ਜੀ। ਇੱਥੇ ਆਪਣੇ ਕੋਲ ਇੱਕ ਮਲਮਲ ਦਾ ਕੱਪੜਾ ਸੀਗਾ, ਆਪਾਂ ਉਹਦੀ ਹੈਲਪ ਨਾਲ ਇਹ ਜਿਹੜਾ ਦਹੀਂ ਦਾ ਪੇਸਟ ਸੀਗਾ ਇਹਨੂੰ ਕੱਢ ਲਿਆ। ਗਾੜਾ ਜਾਂ ਹਿੱਸਾ ਸੀ ਜਿਹੜਾ ਆਪਾਂ ਉਹਨੂੰ ਯੂਜ਼ ਕਰਾਂਗੇ, ਠੀਕ ਹੈ ਜੀ। ਇੱਥੇ ਤੁਸੀਂ ਦੇਖ ਹੀ ਸਕਦੇ ਹੋ ਨਾ ਕਿੰਨਾ ਪਤਲਾ ਹੈਗਾ ਤੇ ਆਹ ਆਪਣੀ ਕਿੰਨੀ ਗਾੜੀ ਦਹੀਂ ਨਿਕਲੀ ਹੈ ਜਿਹੜੀ ਆਪਾਂ ਆਪਣੇ ਫੇਸ ਤੇ ਲਾਵਾਂਗੇ। ਆਹ ਇੰਨੀ ਕੁ ਬਈ ਕਾਫੀ ਆਪਣੇ ਫੇਸ ਵਾਸਤੇ, ਠੀਕ ਹੈ ਜੀ। ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਕੈਪਸੂਲ। ਇੱਕ ਕੈਪਸੂਲ ਆਪਾਂ ਨੂੰ ਕਾਫੀ ਹੈ ਵੀਰੇ। ਲਓ ਜੀ, ਇੱਥੇ ਆਪਾਂ ਪਾ ਲਿਆ ਵਿਟਾਮਿਨ ਈ ਦਾ ਇੱਕ ਕੈਪਸੂਲ। ਤੇ ਹੁਣ ਆਪਾਂ ਪਾਵਾਂਗੇ ਟਮਾਟਰ ਦਾ ਪਾਣੀ, ਕੱਢ ਕੇ ਪਾਵਾਂਗੇ ਵਿੱਚੋਂ ਟਮਾਟਰ ਦਾ ਰਸ। ਉਹ ਇੰਨਾ ਕਾਫੀ ਹੈ ਵੀਰੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਬਈ ਤੁਸੀਂ ਕੱਲੀ ਦਹੀਂ ਵੀ ਡੇਲੀ ਫੇਸ ਤੇ ਅਪਲਾਈ ਕਰ ਸਕਦੇ ਹੋ ਹਨਾ, ਤੁਹਾਡੇ ਕੋਲ ਟਾਈਮ ਹੈਗਾ ਗਾ, ਤਾਂ ਤੁਸੀਂ ਡੇਲੀ ਦਹੀਂ ਨੂੰ ਫੇਸ ਤੇ ਅਪਲਾਈ ਕਰਕੇ ਦੇਖੋ। ਰੋਜ਼ ਨਾ 10-15 ਮਿੰਟ ਦਹੀਂ ਦੀ ਮਸਾਜ ਕਰੋ ਆਪਣੇ ਫੇਸ ਤੇ। ਸਰਦੀਆਂ ਦੇ ਵਿੱਚ ਤੁਹਾਨੂੰ ਹੋਰ ਕੁਛ ਵੀ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ, ਆਪਣੇ ਆਪ ਤੁਹਾਨੂੰ ਜਿਹੜਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਰੀਮੀ ਜਿਹਾ ਪੇਸਟ ਬਣ ਗਿਆ, ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਚਮਚ ਨਾਲ ਹਿਲਾਉਣਾ ਆਪਾਂ ਤੇ ਪੇਸਟ ਬਣ ਜਾਊਗਾ ਬਹੁਤ ਵਧੀਆ।
ਹਾਂਜੀ, ਆਪਾਂ ਪਹਿਲਾਂ ਆਪਣੇ ਚਿਹਰੇ ਨੂੰ ਧੋ ਕੇ ਜ਼ਰੂਰ ਬੈਠਣਾ। ਮੈਂ ਧੋ ਕੇ ਹੀ ਬੈਠੀ ਸੀ। ਤੁਸੀਂ ਪਹਿਲਾਂ ਆਪਣੇ ਫੇਸ ਨੂੰ ਕੱਚੇ ਦੁੱਧ ਨਾਲ ਸਾਫ਼ ਕਰ ਸਕਦੇ ਹੋ, ਕਾਟਨ ਦੀ ਹੈਲਪ ਨਾਲ ਜਾਂ ਕਿਸੇ ਮਲਮਲ ਦੇ ਕੱਪੜੇ ਨਾਲ, ਤੌਲੀਏ ਨਾਲ, ਰੁਮਾਲ ਨਾਲ, ਹਨਾ। ਚੰਗੀ ਤਰ੍ਹਾਂ ਡੀਪਲੀ ਜਿਹੜਾ ਕਲੀਨ ਕਰ ਲੈਣਾ, ਡਸਟ ਹਟਾ ਲੈਣੀ ਹੈ ਆਪਣੇ ਫੇਸ ਤੋਂ। ਤੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਜਿਹੜਾ ਕਵਰ ਕਰ ਲੈਣਾ ਗਾ, ਵਾਲਾਂ ਤੇ ਲੱਗ ਜਾਂਦਾ ਕਈ ਵਾਰੀ ਪੈਕ। ਤੇ ਉਸ ਤੋਂ ਬਾਅਦ ਆਪਾਂ ਹੱਥਾਂ ਦੀ ਹੈਲਪ ਨਾਲ ਹੀ ਆਪਣੇ ਫੇਸ ਤੇ ਜਿਹੜਾ ਇਹ ਪੈਕ ਅਪਲਾਈ ਕਰਾਂਗੇ। ਇਹਦੇ ਵਿੱਚ ਸਭ ਤੋਂ ਵੱਧ ਰੋਲ ਹੈ ਮਸਾਜ ਦਾ, ਠੀਕ ਹੈ ਜੀ, ਕਿ ਆਪਾਂ ਮਸਾਜ ਕਿੰਨੇ ਮਿੰਟ ਕਰਦੇ ਹਾਂ। ਤੇ ਜੈਂਟਲੀ ਜੀ ਮਸਾਜ ਕਰਨੀ ਹੈ, ਹਲਕੇ ਹਲਕੇ ਹੱਥ ਨਾਲ, ਜ਼ਿਆਦਾ ਰਗੜਨਾ ਨਹੀਂ ਹੈਗਾ ਫੇਸ ਤੇ। ਜਦੋਂ ਤੁਸੀਂ ਪੈਕ ਨੂੰ ਧੋਣਾ ਹੈਗਾ ਉਦੋਂ ਫੇਸ ਵਾਸ਼ ਨਾਲ ਨਹੀਂ ਧੋਣਾ, ਉਦੋਂ ਸਿਰਫ ਫੋਕੇ ਪਾਣੀ ਨਾਲ ਹੀ ਧੋਣਾ ਹੈਗਾ, ਠੀਕ ਹੈ ਜੀ। ਅੱਖਾਂ ਉੱਖਾਂ ਦੇ ਨੇੜੇ ਲੱਗ ਜੂਗਾ ਬਈ, ਕੋਈ ਡਰ ਨਹੀਂ ਹੈਗਾ ਇਹਦਾ, ਕਿਉਂਕਿ ਆਪਾਂ ਨੂੰ ਪਤਾ ਹੈ ਆਪਾਂ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਨੇ, ਹਨਾ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕਿ ਆਪਣੀ ਸਕਿਨ ਵਾਸਤੇ ਗਲਤ ਹੋਵੇ ਜਾਂ ਆਪਣੀ ਸਕਿਨ ਦਾ ਨੁਕਸਾਨ ਕਰੇ, ਫਾਇਦਾ ਹੀ ਹੋਊਗਾ। ਚਲੋ ਜੀ, ਇੱਥੇ ਆਪਾਂ ਲਾ ਲਈ ਚੰਗੀ ਤਰ੍ਹਾਂ, ਹੁਣ ਆਪਾਂ ਮਸਾਜ ਕਰਾਂਗੇ। ਚਲੋ ਜੀ, ਇੱਥੇ ਆਪਾਂ ਮਸਾਜ ਕਰ ਲਈ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ 10 ਮਿੰਟ ਐਂ ਰਹਿਣ ਦਿਆਂਗੇ। 10 ਮਿੰਟ, 15 ਮਿੰਟ, ਜਿੰਨਾ ਤੁਹਾਡੇ ਕੋਲ ਟਾਈਮ ਹੈਗਾ ਉਹਨੂੰ ਰਹਿਣ ਦਿਓ ਲੱਗੀ। ਤੇ ਉਸ ਤੋਂ ਬਾਅਦ ਆਪਾਂ ਫੇਸ ਵਾਸ਼ ਕਰਾਂਗੇ ਨਾਰਮਲ ਪਾਣੀ ਨਾਲ, ਠੰਡੇ ਪਾਣੀ ਨਾਲ ਹੀ। ਤੇ ਫਿਰ ਆਪਾਂ ਤੁਹਾਨੂੰ ਰਿਜ਼ਲਟ ਦਿਖਾਉਣੇ ਆ ਕਿ ਕਿੱਦਾਂ ਦੇ ਰਿਜ਼ਲਟ ਆਏ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆ ਕਿ ਕਿੰਨੇ ਦਿਨਾਂ ਬਾਅਦ ਅਪਲਾਈ ਕਰਨਾ ਹੈ ਤੇ ਕਿੰਨਾ ਟਾਈਮ ਮਸਾਜ ਕਰਨੀ ਹੈ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ। ਹਾਂਜੀ, ਇੱਥੇ ਆਪਾਂ ਵਾਸ਼ ਕਰ ਲਿਆ ਚਿਹਰਾ ਆਪਣਾ ਚੰਗੀ ਤਰ੍ਹਾਂ, ਜਿਹੜਾ ਧੋ ਲੈਣਾ, ਪਰ ਫੇਸ ਵਾਸ਼ ਨਾਲ ਨਹੀਂ ਧੋਣਾ, ਨਾ ਹੀ ਕਿਸੇ ਸਾਬਣ ਨਾਲ ਧੋਣਾ, ਸਿੰਪਲ ਪਾਣੀ ਨਾਲ ਹੀ ਫੇਸ ਵਾਸ਼ ਕਰਨਾ ਹੈਗਾ।
ਜੀ, ਇੱਥੇ ਆਪਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਨੇ ਕਿ ਕਿੰਨੇ ਸੋਹਣੇ ਆਪਾਂ ਨੂੰ ਜਿਹੜੇ ਰਿਜ਼ਲਟ ਮਿਲੇ ਨੇ ਇਸ ਪੈਕ ਨਾਲ। ਤੇ ਦਹੀਂ ਤੇ ਟਮਾਟਰ ਵੀਰੇ ਬਹੁਤ ਜ਼ਿਆਦਾ ਵਧੀਆ ਨੇ ਤੁਹਾਡੇ ਫੇਸ ਲਈ। ਜੇਕਰ ਤੁਸੀਂ ਇਕੱਲੀ ਦਹੀਂ ਵੀ ਲਗਾਓਗੇ ਡੇਲੀ ਤਾਂ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੇ ਜੇਕਰ ਤੁਹਾਨੂੰ ਦਹੀਂ ਕਈ ਵਾਰ ਨਹੀਂ ਜਮਾਉਂਦਾ ਹੁੰਦਾ ਕੋਈ, ਹਨਾ, ਤਾਂ ਤੁਸੀਂ ਟਮਾਟਰ ਹੋਊਗਾ ਤੁਹਾਡੇ ਘਰੇ, ਇੱਕ ਟਮਾਟਰ ਦੀ ਸਲਾਈਸ ਕੱਟੋ ਤੇ ਉਹਦੀ ਚਿਹਰੇ ਤੇ ਚੰਗੀ ਤਰ੍ਹਾਂ ਰੋਜ਼ ਸੌਣ ਤੋਂ ਪਹਿਲਾਂ ਮਸਾਜ ਕਰਕੇ ਪਾਓ, ਬਹੁਤ ਸੋਹਣੇ ਰਿਜ਼ਲਟ ਮਿਲਣਗੇ ਇਕੱਲੇ ਟਮਾਟਰ ਨਾਲ ਵੀ ਤੁਹਾਨੂੰ। ਸੌਣ ਤੋਂ ਪਹਿਲਾਂ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਨਹੀਂ ਯਾਦ ਰਹਿੰਦਾ, ਤਾਂ ਤੁਸੀਂ ਦਿਨੇ ਕਦੋਂ ਵੀ ਕਰ ਸਕਦੇ ਹੋਗੇ। ਟਮਾਟਰ ਦੀ ਚਿਹਰੇ ਤੇ ਮਸਾਜ ਕਰਿਆ ਕਰੋ, ਓਨਾ ਚਿਰ ਮਸਾਜ ਕਰੀ ਜਾਓ ਜਿੰਨਾ ਚਿਰ ਉਹ ਟਮਾਟਰ 'ਚ ਬਿਲਕੁਲ ਉਹਦਾ ਰਸ ਨਹੀਂ ਨਿਕਲ ਜਾਂਦਾ, ਉਹ ਸੁੱਕਾ ਹੋ ਜਾਂਦਾ ਜਮਾਂ, ਜਦੋਂ ਆਪਾਂ ਮਸਾਜ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਠੀਕ ਹੈ ਜੀ। ਤਾਂ ਇਸ ਇਕੱਲੇ ਟਮਾਟਰ ਨਾਲ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਸੋ ਜੇਕਰ ਤੁਹਾਡੇ ਕੋਲ ਟਾਈਮ ਹੈਗਾ ਪੈਕ ਬਣਾ ਕੇ ਲਗਾਉਣ ਦਾ, ਇਹ ਵਾਲਾ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਹੈਗਾ, ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤੁਸੀਂ ਇਸ ਨੂੰ ਜੇਕਰ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਡੇਲੀ ਵੀ ਅਪਲਾਈ ਕਰ ਸਕਦੇ ਹੋ ਬਈ ਇਸ ਪੈਕ ਨੂੰ, ਨਹੀਂ ਤੁਸੀਂ ਇਹ 2 ਦਿਨ ਛੱਡ ਕੇ ਜਾਂ ਇੱਕ ਦਿਨ ਛੱਡ ਕੇ ਲਗਾ ਸਕਦੇ ਹੋ। ਤੇ ਸਕਿਨ ਹੈ ਜਿਹੜੀ ਤੁਹਾਡੀ ਦਿਨ ਪਰ ਦਿਨ ਟਾਈਟ ਹੁੰਦੀ ਜਾਊਗੀ। ਸਕਿਨ ਤੇ ਜਿਹੜੀਆਂ ਜੁੜੀਆਂ ਨੇ, ਆਹ ਚੀਜ਼ਾਂ ਤੇ ਜੁੜੀਆਂ ਪੈਂਦੀਆਂ ਨੇ, ਆਹ ਚੀਜ਼ਾਂ ਤੇ ਜੁੜੀਆਂ ਪੈਂਦੀਆਂ ਨੇ, ਹਨਾ, ਉਹ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ ਦਿਨ ਪਰ ਦਿਨ। ਤੇ ਇੱਕ ਵਾਰ ਹਨਾ ਅਪਲਾਈ ਕਰਕੇ ਦੇਖੋ, ਕਮ ਸੇ ਕਮ 15 ਦਿਨ ਅਪਲਾਈ ਕਰਕੇ ਦੇਖੋ, ਜੇ ਤੁਸੀਂ ਡੇਲੀ ਅਪਲਾਈ ਕਰ ਸਕਦੇ ਹੋ। ਤੇ ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਰਿਜ਼ਲਟ ਤੁਹਾਨੂੰ ਕਿੱਦਾਂ ਦੇ ਮਿਲੇ ਨੇ। ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਇਸ ਚੀਜ਼ ਦਾ, ਕਿਉਂਕਿ ਬਈ ਏਜ ਹਨਾ ਬਹੁਤ ਹੋ ਗਈ ਆਪਣੀ, ਜਿਵੇਂ ਕਿ 30 ਪਲੱਸ ਹੋ ਜਾਂਦੇ ਆਪਾਂ ਤਾਂ ਜੂੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਆਹ ਚੀਜ਼ ਤੇ। ਸੋ ਇਸ ਚੀਜ਼ ਨਾਲ ਜਿਹੜੀ ਦਹੀਂ ਹੈ ਇਹਦੇ ਨਾਲ ਜੂੜੀਆਂ ਨੂੰ ਜਿਹੜਾ ਕੰਟਰੋਲ ਕਰਦੀ ਹੈ ਇਹ, ਬਹੁਤ ਸੋਹਣੇ ਆਪਾਂ ਨੂੰ ਰਿਜ਼ਲਟ ਮਿਲਦੇ, ਨਾਲ ਨਾਲ ਫੇਸ ਹੈ ਜਿਹੜਾ ਆਪਣਾ ਗਲੋ ਕਰਦਾ ਹੈਗਾ। ਤੇ ਚਲੋ ਜੀ, ਪੈਕ ਨੂੰ ਅਪਲਾਈ ਕਰਿਓ ਤੇ ਦੱਸਿਓ ਮੈਨੂੰ ਰਿਜ਼ਲਟ ਕਿੱਦਾਂ ਦੇ ਮਿਲੇ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਆਪਾਂ Skin Care ਦੇ ਰਿਲੇਟਡ, ਫੈਸ਼ਨ ਦੇ ਰਿਲੇਟਡ, ਸੂਟਾਂ ਦੇ ਰਿਲੇਟਡ ਇਸ ਚੈਨਲ ਤੇ ਵੀਡੀਓ ਜਿਹੜੇ ਅਪਲੋਡ ਕਰਦੇ ਰਹਿੰਦੇ ਹੈਗੇ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।